ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੌਮ ਦੇ ਵਿੱਚ ਗਦਾਰ ਕੌਣ ਹੈ? ਕਿਸ ਨੇ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ? ਕਿਸ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਬਿਜ਼ਨਸ ਬਣਾਇਆ? ਕੌਮ ਦੀਆਂ ਜੜ੍ਹਾਂ ਨੂੰ ਕਿਸ ਨੇ ਖੋਖਲਾ ਕੀਤਾ? ਇੱਕ ਪਾਸੇ ਗੱਲ ਹੁੰਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ, ਇੱਕ ਪਾਸੇ ਗੱਲ ਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਵਿਧੀ ਵਿਧਾਨ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ। Manpreet Ayali ਨੂੰ ਭੰਡਿਆ ਜਾ ਰਿਹਾ ਹੈ, Manpreet Ayali ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ, ਗਦਾਰ ਹੈ, ਮਾਂ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੈ। ਜਿਹੜੇ ਗੱਲ ਅਸੂਲਾਂ ਦੀ ਕਰਦੇ ਨੇ, ਜਿਹੜੇ ਗੱਲ ਸਿਧਾਂਤਾਂ ਦੀ ਗੱਲ ਕਰਦੇ ਨੇ, ਜਿਹੜੇ ਗੱਲ ਕਰਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ, ਜਿਹੜੇ ਗੱਲ ਕਰਦੇ ਨੇ ਕੌਮ ਦੀ, ਜਿਹੜੇ ਗੱਲ ਕਰਦੇ ਨੇ ਪੰਥ ਦੀ, ਪੰਜਾਬ ਦੀ ਜਵਾਨੀ ਅਤੇ ਪੰਜਾਬ ਦੀ ਕਿਸਾਨੀ ਦੀ, ਉਹ ਗਦਾਰ ਨੇ, ਉਹ ਧੋਖੇਬਾਜ਼ ਨੇ, ਉਹ ਵਿਸ਼ਵਾਸਘਾਤ ਨੇ। ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਨਹੀਂ ਹੋਣ ਦਿੱਤਾ ਜਾਵੇਗਾ ਜਦੋਂ ਤੱਕ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹਾਂ। ਯਾਨੀ ਕਿ ਗੱਲ ਕਰੀਏ ਸਿਧਾਂਤਾਂ ਦੀ ਤੇ ਅਸੀਂ ਹੋ ਗਏ ਗਦਾਰ। ਇਸ ਦਾ ਵੱਡਾ ਜਵਾਬ ਦਿੱਤਾ ਹੈ Manpreet Ayali ਨੇ। ਪਹਿਲਾਂ ਆਪਾਂ Manpreet Ayali ਦੀ ਗੱਲਬਾਤ ਸੁਣਦੇ ਹਾਂ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹਲਕਾ ਦਾਖਾ ਨਿਵਾਸੀਆਂ ਨੂੰ, ਇੱਥੋਂ ਦੇ ਜਿੰਨੇ ਵੀ ਵੋਟਰ ਨੇ, ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ, ਅਪੀਲ ਕਰਦਾ ਕਿ 14 ਤਰੀਕ ਨੂੰ ਜੋ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਉਹਦੇ ਵਿੱਚ ਸਾਡੇ ਜਿਹੜੇ ਉਮੀਦਵਾਰ ਖੜ੍ਹੇ ਕੀਤੇ ਗਏ ਨੇ, ਆਜ਼ਾਦ ਉਮੀਦਵਾਰ, 25 ਬਲਾਕ ਸੰਮਤੀ ਦੇ ਮੈਂਬਰ, 3 ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਜਿਹਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਦਾ ਚੋਣ ਨਿਸ਼ਾਨ ਟਰੱਕ ਅਤੇ ਬਲਾਕ ਸੰਮਤੀ ਦੇ ਜਿਹੜੇ ਮੈਂਬਰ ਨੇ ਉਹਨਾਂ ਦਾ ਚੋਣ ਨਿਸ਼ਾਨ ਟਾਰਚ ਆ। ਹਰੇਕ ਵੋਟਰ ਨੂੰ ਦੋ ਪਰਚੀਆਂ ਮਿਲਣੀਆਂ ਨੇ, ਇੱਕ ਤੇ ਟਰੱਕ ਤੇ ਦੂਸਰੀ ਤੇ ਟਾਰਚ ਦੇ ਉੱਪਰ ਮੋਹਰਾਂ ਲਾਉਣੀਆਂ ਨੇ। ਅਤੇ ਚੋਣਾਂ ਆਜ਼ਾਦ ਲੜ ਰਹੇ ਆ। ਆਜ਼ਾਦ ਕਿਉਂ ਲੜ ਰਹੇ ਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪਿਛਲੇ ਸਮੇਂ ਤੋਂ ਲੈ ਕੇ ਜਿਹੜੇ ਮਤਭੇਦ ਪਾਰਟੀ ਦੇ ਅੰਦਰ ਚੱਲ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਧਾਰਾਂ ਨੂੰ ਲੈ ਕੇ, ਪੰਥਕ ਮਸਲਿਆਂ ਨੂੰ ਲੈ ਕੇ ਅਤੇ ਉਹਦੇ ਨਾਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਲੈ ਕੇ, ਜੋ ਵੀ ਸਿੱਖ ਕੌਮ ਦੀਆਂ ਭਾਵਨਾਵਾਂ ਨੇ, ਉਹਨਾਂ ਅਨੁਸਾਰ ਅਸੀਂ ਵਾਰ-ਵਾਰ ਕੋਸ਼ਿਸ਼ ਕਰਦੇ ਰਹੇ ਹਾਂ ਕਿ ਪਾਰਟੀ ਫੈਸਲਾ ਲਵੇ। ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਹੜੇ ਮਤਭੇਦ ਚੱਲ ਰਹੇ ਆ, ਝੁੰਦਾ ਕਮੇਟੀ ਰਿਪੋਰਟ ਨੂੰ ਲਾਗੂ ਕਰਨ ਤੋਂ ਇਹ ਗੱਲ ਸਾਰੀ ਸ਼ੁਰੂ ਹੋਈ। ਰਾਸ਼ਟਰਪਤੀ ਦੀ ਚੋਣ ਦਾ ਜਦੋਂ ਬਾਈਕਾਟ ਹੋਇਆ, ਉਸ ਸਮੇਂ ਵੀ ਇਹ ਸਾਰੇ ਗੱਲਬਾਤ ਜਿਹੜੀ ਮਤਭੇਦ ਹੋਏ। ਉਸ ਤੋਂ ਪਹਿਲਾਂ ਜਦੋਂ ਕਿਸਾਨੀ ਮੁੱਦਾ ਆਇਆ, ਤਿੰਨ ਕਾਲੇ ਕਾਨੂੰਨ ਹੋਏ ਆਏ, ਉਦੋਂ ਵੀ ਅਸੀਂ ਇਹ ਕਿਹਾ ਸੀ ਕਿ ਸਮੇਂ ਸਿਰ ਕਿਸਾਨਾਂ ਨਾਲ ਖੜ੍ਹਨ ਦੀ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਨੂੰ। ਸਾਰੀਆਂ ਗੱਲਾਂ ਨੂੰ ਲੈ ਕੇ ਜਿਹੜੇ ਇਹ ਮਤਭੇਦ ਜਿਹੜੇ ਚੱਲ ਰਹੇ ਸੀਗੇ, ਸੋ ਇਸੇ ਕਰਕੇ ਹੀ ਇਹ ਇਲੈਕਸ਼ਨ ਜਿਹੜੀ ਅਸੀਂ ਆਜ਼ਾਦ ਤੌਰ ਤੇ ਲੜ ਰਹੇ ਹਾਂ। ਸੋ ਹਲਕਾ ਦਾਖਾ, ਜਿਸ ਨੇ ਜੋ ਮੈਂ ਸਮਝਦਾ ਕਿ ਪੰਥ ਦਾ ਗੜ੍ਹ ਆ, ਇਸ ਇਲਾਕੇ ਨੇ ਅੱਗੇ ਵੀ ਬਹੁਤ ਸਾਰੇ ਇਤਿਹਾਸਿਕ ਫੈਸਲੇ ਲਏ ਨੇ।
2019 ਦੇ ਵਿੱਚ ਜਦੋਂ ਜਿਮਨੀ ਚੋਣ ਹੋਈ, ਸਰਕਾਰ ਦੇ ਖਿਲਾਫ ਤੁਸੀਂ ਸਾਰਿਆਂ ਨੇ ਮੈਨੂੰ ਬੜੀ ਵੱਡੀ ਲੀਡ ਨਾਲ ਜਿਤਾਇਆ। ਉਸ ਤੋਂ ਬਾਅਦ 22 ਦੇ ਵਿੱਚ ਪੂਰੇ ਮਾਲਵੇ ਦੇ ਵਿੱਚੋਂ ਇੱਕੋ ਇੱਕ ਸੀਟ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਈ ਆ, ਉਹ ਹੈ ਇਕੱਲੀ ਦਾਖਾ, ਕਿਉਂਕਿ ਇੱਥੋਂ ਦੇ ਲੋਕ ਕ੍ਰਾਂਤੀਕਾਰੀ ਲੋਕ ਨੇ। ਸੋ ਇਹ ਤੁਹਾਡੇ ਲਈ ਫੇਰ ਇੱਕ ਇਮਤਿਹਾਨ ਦੀ ਘੜੀ ਆ। ਇਹ ਜਿਹੜੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਨਹੀਂ, ਇਹ ਚੋਣ ਤੁਹਾਡੇ ਲਈ ਇੱਕ ਇਮਤਿਹਾਨ ਦੀ ਘੜੀ ਆ। ਪੂਰੇ ਪੰਜਾਬ ਦੀਆਂ, ਦੁਨੀਆ ਦੇ ਵਿੱਚ ਬੈਠੇ ਸਿੱਖਾਂ ਦੀਆਂ ਨਜ਼ਰਾਂ ਸਾਡੇ ਇਸ ਹਲਕੇ ਤੇ ਨੇ ਕਿ ਹਲਕੇ ਦਾਖੇ ਦੇ ਲੋਕ ਕੀ ਫੈਸਲਾ ਲੈਂਦੇ ਨੇ, ਕੀ ਹਲਕੇ ਦਾਖੇ ਦੇ ਲੋਕ ਆਪਦੇ ਆਗੂ ਨਾਲ ਖੜਦੇ ਨੇ, ਮੇਰੀ ਪਿੱਠ ਤੇ ਖੜਦੇ ਨੇ, ਕਿ ਜਿਹੜੇ ਅਸੀਂ ਪਿਛਲੇ ਸਮੇਂ ਦੇ ਵਿੱਚ ਪੰਥ ਅਤੇ ਕਿਸਾਨੀ ਦੇ ਹੱਕ ਦੇ ਵਿੱਚ ਸਟੈਂਡ ਲਏ ਨੇ, ਪਾਰਟੀ ਦੇ ਵਿੱਚ ਸੁਧਾਰਾਂ ਦੀ ਗੱਲ ਕੀਤੀ ਆ, ਕਿ ਲੋਕ ਅੱਜ ਉਸ ਗੱਲ ਨਾਲ ਖੜਦੇ ਨੇ। ਇਸ ਗੱਲ ਦਾ ਫੈਸਲਾ ਇਸ ਇਲੈਕਸ਼ਨ ਨੇ ਕਰਨਾ ਵਾ। ਇਸ ਲਈ ਇਹ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਸਾਰੇ ਡਟ ਕੇ ਤੁਸੀਂ ਸਾਥ ਦਿਓ, ਤਾਂ ਜੋ ਅਸੀਂ ਜੋ ਤੁਹਾਡੀ ਸੋਚ ਆ, ਜੋ ਪੰਥ ਦੀਆਂ ਭਾਵਨਾਵਾਂ, ਜੋ ਸਿੱਖ ਕੌਮ ਦੀਆਂ ਭਾਵਨਾਵਾਂ ਨੇ, ਉਹਨਾਂ ਅਨੁਸਾਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਫੈਸਲੇ ਤਕੜੇ ਹੋ ਕੇ ਅਸੀਂ ਲੈ ਸਕੀਏ। ਸੋ ਇੱਕ ਵੱਡੀ ਜ਼ਿੰਮੇਵਾਰੀ ਤੁਹਾਡੇ ਸਾਰਿਆਂ ਦੇ ਮੋਢਿਆਂ ਤੇ ਹੈ ਤੇ ਮੈਨੂੰ ਤੁਹਾਡੇ ਤੇ ਬਹੁਤ ਵੱਡਾ ਮਾਣ ਆ, ਬਹੁਤ ਵੱਡਾ ਭਰੋਸਾ, ਕਿਉਂਕਿ ਜਿੰਨੇ ਵੀ ਫੈਸਲੇ ਲਏ ਨੇ ਉਹ ਸਾਰੇ ਤੁਹਾਡੀ ਸੋਚ ਮੁਤਾਬਕ, ਤੁਹਾਡੇ ਨਾਲ, ਸਾਡੇ ਵਰਕਰ ਸਾਹਿਬਾਨ ਨਾਲ, ਇਲਾਕੇ ਦੇ ਲੋਕਾਂ ਦੇ ਨਾਲ ਰਾਏ ਮਸ਼ਵਰਾ ਕਰਨ ਤੋਂ ਬਾਅਦ ਹੀ ਸਾਰੇ ਫੈਸਲੇ ਲਏ ਨੇ। ਸੋ ਇਸ ਲਈ ਅੱਜ ਸਾਡੇ ਲਈ ਸਾਰਿਆਂ ਲਈ ਇੱਕ ਇਮਤਿਹਾਨ ਦੀ ਘੜੀ ਆ। ਕਹਿੰਦੇ ਆ ਕਿ ਪੰਥ ਖਤਮ ਹੋ ਗਿਆ ਪੰਜਾਬ ਦੇ ਵਿੱਚੋਂ, ਹਲਕੇ ਦਾਖੇ ਦੇ ਵਿੱਚੋਂ। ਮੈਂ ਸਮਝਦਾ ਕਦੇ ਪੰਥ ਪੰਜਾਬ ਦੇ ਵਿੱਚੋਂ, ਕਦੇ ਪੰਥਕ ਜਜ਼ਬਾ ਜਿਹੜਾ ਉਹ ਕਦੇ ਲੋਕਾਂ ਦੇ ਵਿੱਚੋਂ ਖਤਮ ਨਹੀਂ ਹੋ ਸਕਦਾ, ਕਿਉਂਕਿ ਸਾਡਾ ਜਿਹੜਾ ਪੰਜਾਬ, ਸਾਡਾ ਜਿਹੜਾ ਸੂਬਾ, ਇਹ ਉਹ ਸੂਬਾ ਜਿੱਥੇ ਅੱਜ ਵੀ ਸਿੱਖ ਬਹੁਤ ਗਿਣਤੀ ਦੇ ਵਿੱਚ ਨੇ। ਇਸ ਲਈ ਇੱਥੇ ਤਕੜੇ ਹੋ ਕੇ ਸਾਨੂੰ ਪੰਥ ਨਾਲ ਖੜਨ ਦੀ ਲੋੜ ਹੈਗੀ ਆ। ਸੋ ਜੇਕਰ ਹਲਕੇ ਦਾਖੇ ਦੇ ਵਿੱਚੋਂ ਅੱਜ ਅਸੀਂ ਵੱਡੀ ਲੀਡ ਤੇ ਜਿੱਤਦੇ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਇੱਥੋਂ ਜਿੱਤ ਹੋਣੀ ਆ, ਇਹਨੇ ਸਮੁੱਚੇ ਪੰਜਾਬ ਦੇ ਵਿੱਚ ਪੰਥ ਦਾ ਝੰਡਾ ਜਿਹੜਾ ਬੁਲੰਦ ਕਰਨਾ। ਸੋ ਇਸ ਲਈ ਮੈਂ ਫਿਰ ਅਪੀਲ ਕਰਦਾ ਤੁਹਾਨੂੰ ਕਿ ਆਪਾਂ ਛੋਟੇ ਮੋਟੇ ਗਿਲੇ ਸ਼ਿਕਵੇ ਪਿੰਡ ਦੀਆਂ
ਇਹ ਨੇ Manpreet Ayali. Manpreet Ayali ਨੇ ਸਿੱਧੇ ਸ਼ਬਦਾਂ ਵਿੱਚ ਕਿਹਾ ਕਿ ਅਸੀਂ ਪੰਥ ਦੀ ਗੱਲ ਕੀਤੀ, ਅਸੀਂ ਕੌਮ ਦੀ ਗੱਲ ਕੀਤੀ, ਅਸੀਂ ਕਿਸਾਨਾਂ ਦੀ ਗੱਲ ਕੀਤੀ, ਅਸੀਂ ਤਿੰਨ ਕਾਲੇ ਕਾਨੂੰਨਾਂ ਦੀ ਗੱਲ ਕੀਤੀ, ਲੇਕਿਨ ਉਸ ਦੇ ਹੱਕ ਵਿੱਚ ਕੌਣ ਖੜੇ? ਉਹਨੇ ਇਹ ਸਿੱਧੇ ਸ਼ਬਦਾਂ 'ਚ ਪੁੱਛਿਆ ਕਿ ਅਸਲ ਦੇ ਵਿੱਚ ਗਦਾਰ ਕੌਣ ਹੈ? ਅਸੀਂ ਗਦਾਰ ਹਾਂ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜੋ ਵਾਰ-ਵਾਰ Manpreet Ayali ਉੱਤੇ ਗਦਾਰੀ ਦਾ ਟੈਗ ਲਗਾ ਰਹੇ ਨੇ? ਧੰਨਵਾਦ।